ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੰਬਰ 1, ਕਰੇਲੇ ਦੀ ਕੁੜੱਤਣ ਨੂੰ ਦੂਰ ਕਰਨ ਲਈ ਸਭ ਤੋਂ ਪਹਿਲਾਂ ਇਸ ਦੇ ਛੋਟੇ-ਛੋਟੇ ਟੁਕੜਿਆਂ 'ਚ ਭਿਉਂ ਕੇ ਕਰੀਬ 1 ਘੰਟੇ ਲਈ ਦਹੀਂ 'ਚ ਰੱਖ ਦਿਓ। ਅਜਿਹਾ ਕਰਨ ਨਾਲ ਕਰੇਲਿਆਂ ਦਾ ਸਵਾਦ ਕੌੜਾ ਨਹੀਂ ਹੋਵੇਗਾ। ਨੰਬਰ 2, ਜਦੋਂ ਤੁਸੀਂ ਕਿਸੇ ਪ੍ਰੋਗਰਾਮ 'ਚ ਸ਼ਾਮਿਲ ਹੋਵੋ ਤਾਂ ਪਲੇਟ 'ਚ ਉਨਾ ਹੀ ਭੋਜਨ ਲਓ ਜਿੰਨਾ ਤੁਸੀਂ ਖਾ ਸਕੋ। ਜੇਕਰ ਜ਼ਰੂਰਤ ਲੱਗੇ ਤਾਂ ਤੁਸੀਂ ਫਿਰ ਤੋਂ ਭੋਜਨ ਵੀ ਲੈ ਸਕਦੇ ਹੋ ਅਤੇ ਜਿੰਨਾ ਵੀ ਭੋਜਨ ਤੁਸੀਂ ਲਓ, ਉਸ ਨੂੰ ਪੂਰਾ ਖਾਓ। ਜੇਕਰ ਤੁਸੀਂ ਥੋੜ੍ਹਾ-ਥੋੜ੍ਹਾ ਕਰਕੇ ਭੋਜਨ ਖਾਓਗੇ ਤਾਂ ਇੱਕ ਪਾਸੇ ਜਿੱਥੇ ਤੁਸੀਂ ਜੂਠ ਛੱਡਣ ਦੇ ਪਾਪ ਤੋਂ ਬਚ ਸਕੋਗੇ, ਉੱਥੇ ਸਿਹਤ ਦੀ ਦ੍ਰਿਸ਼ਟੀ ਨਾਲ ਵੀ ਇਹ ਤੁਹਾਡੇ ਲਈ ਫਾਇਦੇਮੰਦ ਰਹੇਗਾ। ਨੰਬਰ 3, ਬੱਚਿਆਂ ਦਾ ਰੱਖੋ ਧਿਆਨ। ਜੇਕਰ ਪ੍ਰੋਗਰਾਮ 'ਚ ਤੁਸੀਂ ਸ਼ਾਮਿਲ ਹੋਣ ਜਾ ਰਹੇ ਹੋ ਤਾਂ ਆਪਣੇ ਬੱਚਿਆਂ ਨੂੰ ਖਾਸ ਤੌਰ 'ਤੇ ਸਮਝਾਓ ਕਿ ਖਾਣੇ ਨੂੰ ਬਰਬਾਦ ਨਾ ਕਰੋ। ਜਿੱਥੋਂ ਤੱਕ ਸੰਭਵ ਹੋ ਸਕੇ ਤੁਸੀਂ ਖੁਦ ਤੇ ਤੁਹਾਡੇ ਬੱਚੇ ਇੱਕ ਹੀ ਪਲੇਟ 'ਚ ਖਾਣਾ ਖਾਓ। ਇਸ ਨਾਲ ਇੱਕ ਤਰ੍ਹਾਂ ਨਾਲ ਜਿੱਥੇ ਜੂਠ ਛੱਡਣ ਦੀ ਗੁੰਜਾਇਸ਼ ਕਾਫੀ ਘੱਟ ਰਹਿੰਦੀ ਹੈ, ਉੱਥੇ ਆਪਸ 'ਚ ਖਾਣ ਨਾਲ ਵੀ ਪ੍ਰੇਮ ਵੀ ਵੱਧਦਾ ਹੈ। ਨੰਬਰ 4, ਦਹੀਂ ਖੱਟਾ ਹੋ ਜਾਣ ਤੇ ਉਸ ਨੂੰ ਕੱਪੜੇ 'ਚ ਛਾਣ ਕੇ ਪਾਣੀ ਕੱਢ ਲਓ। ਚਾਹੇ ਤਾਂ ਉਸ 'ਚ ਚੀਨੀ ਅਤੇ ਸੁੱਕੇ ਮੇਵੇ ਬਰੀਕ ਕੱਟ ਕੇ ਹਲਕਾ ਜਿਹਾ ਫੈਂਟ ਲਓ ਅਤੇ ਫਰੀਜ਼ਰ 'ਚ ਰੱਖ ਦਿਓ। 2 ਘੰਟੇ ਬਾਅਦ ਸ਼੍ਰੀਖੰਡ ਦੇ ਰੂਪ 'ਚ ਤੁਸੀਂ ਉਸ ਨੂੰ ਖਾ ਸਕਦੇ ਹੋ। ਚਾਹੇ ਤਾਂ ਦਹੀਂ ਦਾ ਪਾਣੀ ਨਿਕਲਣ ਤੋਂ ਬਾਅਦ ਉਸ 'ਚ ਥੋੜ੍ਹਾ ਜਿਹਾ ਦੁੱਧ ਮਿਲਾ ਕੇ ਰਾਇਤਾ ਪਾ ਸਕਦੇ ਹੋ। ਨੰਬਰ 5, ਜੇਕਰ ਤੁਸੀਂ ਨੌਕਰੀ ਪੇਸ਼ਾ ਹੋ ਤਾਂ ਕੜ੍ਹੀ ਦਾ ਮਸਾਲਾ ਮਿਕਸੀ 'ਚ ਜ਼ਿਆਦਾ ਪੀਸ ਕੇ ਮਸਾਲਾ ਭੁੰਨ ਕੇ ਫਰਿੱਜ ਵਿੱਚ ਰੱਖ ਲਓ। ਰਸੇਦਾਰ ਸਬਜ਼ੀ ਸਮੇਂ ਤਿਆਰ ਮਸਾਲਾ ਤੁਸੀਂ ਵਰਤੋਂ ਵਿੱਚ ਲਿਆ ਸਕਦੇ ਹੋ। ਨੰਬਰ 6, ਹਰੀ ਮਿਰਚ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਹਨਾਂ ਦੀ ਡੰਡੀ ਤੋੜ ਕੇ ਫਰਿੱਜ ਵਿੱਚ ਰੱਖੋ। ਨੰਬਰ 7, ਮਿੱਠੇ ਬਿਸਕੁਟਾਂ ਦਾ ਕੁਰਕਰਾਪਣ ਬਰਕਰਾਰ ਰੱਖਣ ਲਈ ਕੰਟੇਨਰ 'ਚ 1 ਚਮਚ ਖੰਡ ਪਾਓ ਅਤੇ ਉਸ ਦੇ ਉੱਪਰ ਬਿਸਕੁਟ ਰੱਖੋ। ਬਿਸਕੁਟ ਲੰਮੇ ਸਮੇਂ ਤੱਕ ਕੁਰਕੁਰੇ ਹੀ ਰਹਿਣਗੇ। ਨੰਬਰ 8, ਸਬਜ਼ੀਆਂ ਨੂੰ ਧੋ ਕੇ ਕੱਟੋ, ਬਾਅਦ 'ਚ ਧੋਣ ਨਾਲ ਉਸ ਦੇ ਖਣਿਜ ਤੇ ਵਿਟਾਮਿਨ ਨਸ਼ਟ ਹੋ ਜਾਂਦੇ ਹਨ। ਨੰਬਰ 9, ਜੇਕਰ ਦੁੱਧ 'ਚ ਖਟਾਸ ਆਉਣ ਲੱਗੇ ਅਤੇ ਫਟਣ ਦਾ ਡਰ ਹੋਵੇ ਤਾਂ ਉਸ 'ਚ 1 ਚਮਚ ਪਾਣੀ 'ਚ ਅੱਧਾ ਚਮਚ ਖਾਣ ਦਾ ਸੋਡਾ ਮਿਲਾ ਦਿਓ, ਦੁੱਧ ਫਟਣ ਤੋਂ ਬਚ ਜਾਵੇਗਾ।
ਨੰਬਰ 10, ਕਿਸੇ ਬੋਤਲ ਜਾਂ ਸਟੀਲ ਦੇ ਡੱਬੇ 'ਚ ਸਮਾਨ ਰੱਖਣਾ ਹੋਵੇ ਅਤੇ ਪਹਿਲੀ ਚੀਜ਼ ਦੀ ਗੰਧ ਨਾ ਜਾ ਰਹੀ ਹੋਵੇ ਤਾਂ ਉਸ 'ਚ ਧੋਤੀ ਹੋਈ ਬੋਤਲ 'ਚ ਇੱਕ ਜਲਦੀ ਹੋਈ ਦੀਆ ਸਲਾਈ ਦੀ ਤੀਲੀ ਪਾ ਕੇ ਢੱਕਣ ਬੰਦ ਕਰ ਦਿਓ। ਢੱਕਣ ਖੋਲ੍ਹ ਕੇ ਬੋਤਲ ਧੋ ਕੇ ਸੁਕਾ ਲਓ, ਗੰਧ ਕਦੇ ਨਹੀਂ ਰਹੇਗੀ। ਨੰਬਰ 11, ਦੁੱਧ 'ਚ ਆਟਾ ਗੁੰਨ੍ਹ ਕੇ ਚਪਾਤੀ, ਪਰਾਂਠੇ ਜਾਂ ਪੂੜੀ ਬਣਾ ਸਕਦੇ ਹੋ। ਜ਼ਿਆਦਾ ਖਸਤਾ ਅਤੇ ਸਵਾਦਿਸ਼ਟ ਬਣੇਗੀ। ਨੰਬਰ 12, ਦੋ ਗਿਲਾਸ ਜੇਕਰ ਇੱਕ ਦੂਜੇ 'ਚ ਫਸ ਗਏ ਹੋਣ ਤਾਂ ਕਟੋਰੇ 'ਚ ਗਰਮ ਪਾਣੀ ਪਾ ਕੇ ਉਸ 'ਚ ਗਿਲਾਸ ਰੱਖ ਦੇਵੋ। ਅੰਦਰ ਵਾਲੇ ਗਿਲਾਸ 'ਚ ਠੰਡਾ ਪਾਣੀ ਭਰ ਦਿਓ, ਦੋਵੇਂ ਗਿਲਾਸ ਆਸਾਨੀ ਨਾਲ ਨਿਕਲ ਜਾਣਗੇ। ਨੰਬਰ 13, ਲਸਣ ਦਾ ਸਰਗਰਮ ਏਜੰਟ ਐਲੀਸਿਨ ਕੋਲੇਸਟ੍ਰੋਲ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ ਅਤੇ ਦਿਲ ਦੇ ਅਨੁਕੂਲ ਹੁੰਦਾ ਹੈ। ਇਹ ਵਿਗਿਆਨਕ ਤੌਰ 'ਤੇ ਸਾਬਿਤ ਹੋਇਆ ਹੈ ਕਿ ਜੇਕਰ ਤੁਸੀਂ ਲਸਣ ਦੀਆਂ ਦੋ ਲੌਂਗਾਂ ਲੈ ਕੇ ਉਹਨਾਂ ਨੂੰ ਪੀਸ ਕੇ ਕੁਝ ਸਕਿੰਟਾਂ ਲਈ ਹਵਾ ਵਿੱਚ ਆਕਸੀਡਾਈਜ਼ ਹੋਣ ਲਈ ਛੱਡ ਦਿਓ ਤੇ ਫਿਰ ਉਹਨਾਂ ਨੂੰ ਚਬਾਓ, ਇਹ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਵਰਗੀਆਂ ਦਿਲ ਦੀਆਂ ਬਿਮਾਰੀਆਂ ਤੋਂ ਬਚਾ ਸਕਦੇ ਹਨ। ਨੰਬਰ 14, ਫਾਈਬਰ ਦੇ ਨਾਲ-ਨਾਲ ਅੰਜੀਰ 'ਚ ਨਿਕੋਟੀਨ ਪਾਇਆ ਜਾਂਦਾ ਹੈ, ਜੋ ਭਾਰ ਨੂੰ ਕੰਟਰੋਲ ਕਰਨ 'ਚ ਮਦਦਗਾਰ ਮੰਨਿਆ ਜਾਂਦਾ ਹੈ। ਅੰਜੀਰ ਦਾ ਸੇਵਨ ਦਿਲ ਲਈ ਵੀ ਫਾਇਦੇਮੰਦ ਹੁੰਦਾ ਹੈ। ਇਮਿਊਨਿਟੀ ਵਧਾਉਣ 'ਚ ਵੀ ਅੰਜੀਰ ਫਾਇਦੇਮੰਦ ਹੈ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰੋ। ਨੰਬਰ 15, ਕੜ੍ਹੀ ਪੱਤੇ 'ਚ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਹਨ, ਜੋ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ 'ਚ ਸਹਾਇਤਾ ਕਰਦੀਆਂ ਹਨ। ਇਸ 'ਚ ਆਇਰਨ, ਕੈਲਸ਼ੀਅਮ, ਫਾਸਫੋਰਸ ਅਤੇ ਹੋਰ ਬਹੁਤ ਸਾਰੇ ਵਿਟਾਮਿਨ ਹੁੰਦੇ ਹਨ, ਜੋ ਸਰੀਰ ਨੂੰ anaemia, high blood pressure, sugar ਵਰਗੀਆਂ ਬਿਮਾਰੀਆਂ ਤੋਂ ਬਚਾ ਸਕਦੇ ਹਨ। ਇੰਨਾ ਹੀ ਨਹੀਂ, ਇਸ 'ਚ ਵਿਟਾਮਿਨ ਵੀ ਹੁੰਦੇ ਹਨ, ਜੋ ਸਰੀਰ ਦੀਆਂ ਕਈ ਬਿਮਾਰੀਆਂ ਨੂੰ ਦੂਰ ਕਰਦੇ ਹਨ। ਜੇ ਤੁਸੀਂ ਕੜ੍ਹੀ ਪੱਤੇ ਦੀ ਵਰਤੋਂ ਖਾਲੀ ਪੇਟ ਕਰਦੇ ਹੋ ਤਾਂ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਹੋਰ ਵੀ ਲਾਭ ਹੋਵੇਗਾ। ਨੰਬਰ 16, ਕੜ੍ਹੀ ਪੱਤੇ ਦੀ ਵਰਤੋਂ ਕਰਨ ਨਾਲ ਤੁਹਾਡਾ ਭਾਰ ਕੰਟਰੋਲ 'ਚ ਰਹਿੰਦਾ ਹੈ ਅਤੇ ਤੁਹਾਡਾ ਭਾਰ ਨਹੀਂ ਵੱਧਦਾ। ਇਹ ਤੁਹਾਡੇ ਕੋਲੇਸਟ੍ਰੋਲ ਨੂੰ ਵੀ ਕੰਟਰੋਲ 'ਚ ਰੱਖਦਾ ਹੈ। ਕੜ੍ਹੀ ਪੱਤੇ ਤੁਹਾਡੇ ਸਰੀਰ 'ਚ ਖੂਨ ਦੀ ਕਮੀ ਨੂੰ ਪੂਰਾ ਕਰਦੇ ਹਨ। ਇਸ ਦੀ ਵਰਤੋਂ ਨਾਲ ਤੁਹਾਡੇ ਸਰੀਰ ਨੂੰ ਬਹੁਤ ਲਾਭ ਹੁੰਦਾ ਹੈ, ਕਿਉਂਕਿ ਇਸ 'ਚ ਆਇਰਨ ਅਤੇ ਫੋਲਿਕ ਐਸਿਡ ਦੀ ਬਹੁਤ ਮਾਤਰਾ ਹੁੰਦੀ ਹੈ। ਜੇ ਤੁਸੀਂ ਖਾਲੀ ਪੇਟ ਕੜ੍ਹੀ ਪੱਤੇ ਦੀ ਵਰਤੋਂ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਪਾਚਨ ਸ਼ਕਤੀ ਵੀ ਵੱਧਦੀ ਹੈ। ਇੰਨਾ ਹੀ ਨਹੀਂ, ਕੜ੍ਹੀ ਪੱਤੇ ਖਾਣ ਨਾਲ ਤੁਹਾਨੂੰ ਕਬਜ਼ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 17, ਪੈਰਾਂ ਦੀ ਦਰਦ ਨੂੰ ਕਰੇ ਦੂਰ। ਗੰਢੇ ਦੀਆਂ ਛਿੱਲਾਂ ਨੂੰ 15-20 ਮਿੰਟ ਤੱਕ ਪਾਣੀ 'ਚ ਉਬਾਲ ਲਓ। ਇਸ ਪਾਣੀ ਨੂੰ ਛਾਨਣੀ ਨਾਲ ਪੁਣ ਲਓ ਤੇ ਇੱਕ ਹਫ਼ਤਾ ਇਸ ਪਾਣੀ ਨੂੰ ਚਾਹ ਦੇ ਰੂਪ ਵਿੱਚ ਪੀਓ। ਇਸ ਨਾਲ ਪੈਰਾਂ ਦੀ ਦਰਦ ਦੂਰ ਹੋ ਜਾਂਦੀ ਹੈ।
ਨੰਬਰ 18, ਘਰ 'ਚ ਕੀੜੇ ਮਕੌੜਿਆਂ ਅਤੇ ਮੱਛਰਾਂ ਤੋਂ ਰਾਹਤ ਪਾਉਣ ਲਈ ਗੰਢੇ ਦੀਆਂ ਛਿੱਲਾਂ ਦੀ ਵਰਤੋਂ ਕਰੋ। ਇਸ ਲਈ ਗੰਢੇ ਦੀਆਂ ਛਿੱਲਾਂ ਨੂੰ ਪੂਰੀ ਰਾਤ ਪਾਣੀ 'ਚ ਭਿਉਂ ਕੇ ਰੱਖੋ। ਸਵੇਰੇ ਇਹਨਾਂ ਛਿੱਲਾਂ ਨੂੰ ਦਰਵਾਜ਼ੇ ਅਤੇ ਖਿੜਕੀਆਂ ਕੋਲ ਰੱਖ ਦਿਓ। ਇਹਨਾਂ ਦੀ ਤਿੱਖੀ ਗੰਧ ਨਾਲ ਮੱਛਰ ਅਤੇ ਕੀੜੇ ਮਕੌੜੇ ਘਰ 'ਚ ਨਹੀਂ ਆਉਣਗੇ। ਨੰਬਰ 19, ਮਾੜੇ ਕੈਸਟਰੋਲ ਨੂੰ ਘਟਾਵੇ। ਜੇਕਰ ਤੁਸੀਂ ਮਾੜੇ ਕੈਸਟਰੋਲ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਗੰਢੇ ਦੀਆਂ ਛਿੱਲਾਂ ਨੂੰ ਰਾਤ ਦੇ ਸਮੇਂ ਪਾਣੀ 'ਚ ਭਿਉਂ ਦਿਓ। ਇਸ ਪਾਣੀ ਨੂੰ ਸਵੇਰੇ ਖਾਲੀ ਢਿੱਡ ਪੀਓ। ਪਾਣੀ ਪੀਣ ਨੂੰ ਭਾਵੇਂ ਸਵਾਦ ਨਾ ਲੱਗੇ, ਪਰ ਇਹ ਪਾਣੀ ਸਿਹਤ ਲਈ ਬਹੁਤ ਵਧੀਆ ਹੈ। ਜੇਕਰ ਤੁਸੀਂ ਇਸ ਪਾਣੀ ਦੇ ਸਵਾਦ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਇਸ 'ਚ ਸ਼ਹਿਦ ਅਤੇ ਚੀਨੀ ਮਿਲਾ ਕੇ ਵੀ ਪੀ ਸਕਦੇ ਹੋ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।